ਸ਼ਕਤੇ ਮੈਂ ਖੁਦਾਈ ਥੀ ਤੋ ਹੈਰਤ ਮੇ ਜਹਾਂ ਥਾ, ਨਾਰਾ ਸੇ ਹੁਆ ਚਰਖ ਭੀ ਸਾਕਨ ਜੈ ਗੁਮਾ ਥਾ। ਸ਼ਕਤੇ ਮੈਂ ਖੁਦਾਈ ਥੀ, ਸ਼ਕਤਾ ਹੁੰਦਾ ਸਨਾਟਾ, ਚੁੱਪ ਸ਼ਾਹ। ਕਹਿੰਦੇ ਇਲਾਕੇ 'ਚ ਨਾ ਜਿਵੇਂ ਕਰਫਿਊ ਲੱਗਿਆ ਹੁੰਦਾ, ਐਮਰਜੈਂਸੀ, ਇਦਾਂ ਸਾਰਾ ਇਲਾਕਾ ਚਮਕੌਰ ਸਾਹਿਬ ਦਾ ਉਹ ਸਨਾਟਾ ਛਾ। ਚਲੋ ਬਸ ਵਿਸ਼ਰਾਮ। ਕਹਿੰਦੇ ਸਨਾਟਾ ਛਾ ਗਿਆ ਚਮਕੌਰ ਸਾਹਿਬ ਦੇ ਆਸੇ ਪਾਸੇ। ਸ਼ਕਤੇ ਮੈਂ ਖੁਦਾਈ ਥੀ ਤੋ ਹੈਰਤ ਮੈਂ ਜਹਾਂ ਥਾ। ਤੇ ਦੁਨੀਆ ਹੈਰਾਨੀ ਚ ਸੀ ਵੀ ਅੱਜ ਪਤਾ ਨਹੀਂ ਕੀ ਬਣੇਗਾ। ਅੱਜ ਕਲਗੀਧਰ ਦੇ ਮਗਰ ਫੌਜ ਚੜ੍ਹੀ ਆ, ਬਸ ਹੁਣ ਰੱਬ ਹੀ ਰਾਖਾ ਸਾਰਿਆਂ ਦਾ। ਸਾਰੀ ਦੁਨੀਆ ਹੈਰਤ ਹੈਰਾਨੀ ਦੇ ਵਿੱਚ ਸੀ। ਨਾਰਾ ਸੇ ਹੁਆ ਚਰਖ ਵੀ ਸਾਕਨ ਜੇ ਗੁਮਾ ਥਾ। ਕਹਿੰਦੇ ਨਾ ਜਦੋਂ ਅਕਾਲ ਅਕਾਲ ਦਾ ਨਾਰਾ ਗਜਾਇਆ, ਕਹਿੰਦੇ ਅਸਮਾਨ ਵੀ ਗੂੰਜ ਉੱਠੇ। ਸਾਕਨ ਜੇ ਗੁਮਾ ਥਾ। ਤੇ ਇਸੇ ਤਰ੍ਹਾਂ ਜਿਹੜਾ ਸਿੰਘਾਂ ਦਾ ਸੁਭਾਅ, ਚੜ੍ਹਦੀ ਕਲਾ ਦੀ ਜੈਕਾਰ ਦੀ ਧੁਨੀ, ਇੱਥੇ ਫਿਰ ਖਾਲਸੇ ਨੇ ਆ ਕੇ ਅਕਾਲ ਅਕਾਲ ਕਰਕੇ ਵਜਾਈ। ਖੇਮੇ ਕੀਏ ਉਸਤਾਦ ਬੂਹੀ ਉੱਠ ਕੇ ਕਿਸੀ ਨੇ, ਖੋਲੀ ਕਮਰ ਆਰਾਮ ਕੋ ਹਰ ਏਕ ਜ਼ਰੀ ਨੇ। ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ, ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ। ਲਓ ਜੀ, ਆਸਾ ਦੀ ਵਾਰ ਤਾਂ ਲਾਈ ਸਰਸਾ ਨਦੀ ਤੇ, ਤੇ ਹੁਣ ਰਹਿਰਾਸ ਕਰਨੀ ਆ ਆਪਾਂ ਚਮਕੌਰ ਗੜ੍ਹੀ 'ਚ। ਖੇਮੇ ਕੀਏ ਉਸਤਾਦ ਵਹੀ ਉੱਠ ਕੇ ਕਿਸੀ ਨੇ। ਖੇਮੇ ਹੁੰਦਾ ਬਈ ਨਾ ਕਮਰ ਕਸੇ ਖੋਲ ਕੇ, ਹਜੂਰੀਏ ਚਾਦਰਾਂ ਲਾ ਕੇ, ਜਿੱਥੇ ਪਾਤਸ਼ਾਹ ਨੇ ਆਸਣ ਲਾਉਣਾ ਸੀ, ਐਨ ਉਹਦਾ ਖੇਮਾ ਜਿਹਾ ਬਣਾਤਾ ਪਾਤਸ਼ਾਹ ਦੇ ਤਖਤ ਵਾਲੀ ਜਗ੍ਹਾ। ਗੜ੍ਹੀ ਦੇ ਉੱਪਰਲੇ ਬੁਰਜ ਤੇ ਕਲਗੀਧਰ ਸਿੰਘ ਸਾਹਿਬ ਦਾ ਸਿੰਘਾਂ ਨੇ ਨਾ ਆਸਣ ਤਿਆਰ ਕਰਤਾ। ਕਮਰ ਕਸੇ ਦੀਆਂ ਚਾਦਰਾਂ ਜੋ ਵੀ ਕਿਸੇ ਕੋਲ ਸੀ ਲਾ ਕੇ ਸਾਹਿਬ ਦਾ ਦਰਬਾਰ ਬਣਾਤਾ। ਖੋਲੀ ਕਮਰ ਆਰਾਮ ਕੋ ਹਰ ਏਕ ਜ਼ਰੀ ਨੇ, ਤੇ ਹਰ ਇੱਕ ਸ਼ੇਰ ਦਿਲ ਮਰਦ ਸੂਰਮੇ ਨੇ ਉੱਥੇ ਫਿਰ ਦਸ ਮਿੰਟ ਆਪਣੀ ਕਮਰ ਖੋਲੀ ਵੀ ਕਮਰ ਕੱਸ ਕੇ ਹੁਣ ਕੱਲ ਦੀ ਜੰਗ ਚ ਉਤਰਾਂਗੇ। ਰਹਿਰਾਸ ਦਾ ਵੇਲਾ ਹੋ ਗਿਆ, ਕਮਰ ਕਸੇ ਦੁਬਾਰੇ ਕੱਸ ਲਏ ਜਵਾਨਾਂ ਨੇ ਖੋਲ ਕੇ, ਸ਼ਸਤਰ ਵਸਤਰ ਜਿਹੜਾ ਕੋਈ ਵਿੰਗਾ ਟੇਢਾ ਹੋਇਆ ਸੀ ਉਹ ਵੀ ਸਾਰੇ ਸੁੱਧ ਕਰ ਲਏ। ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ, ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ। ਹੁਣ ਰਹਿਰਾਸ ਦਾ ਵੇਲਾ ਹੋ ਗਿਆ, ਇੰਨੇ ਨੂੰ ਚਮਕੌਰ ਗੜ੍ਹੀ ਚ ਪੜਾਅ ਵੀ ਹੋ ਗਿਆ। ਫਿਰ ਸ਼ਲੋਕ ਮਹੱਲਾ ਪਹਿਲਾ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਮਹੱਲਾ ਪਹਿਲਾ। ਆਪੇ ਪੱਟੀ ਕਲਮ ਆਪ ਉੱਪਰ ਲਿਖ ਭੇ ਤੂੰ, ਏਕੋ ਕਹੀਆ ਨਾਨਕਾ ਦੂਜਾ ਕਾਹੇ ਕੋ। ਦੂਜਾ ਕਾਹੇ ਸਿਮਰੀਐ ਜੰਮੈ ਤਾਂ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਅੱਗੇ ਹਰ ਜੁਗ ਜੁਗ ਰਹਿਰਾਸ ਆਰੰਭ ਹੋ ਗਈ।
ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ। ਸਾਧ ਸੰਗਤ ਜੀ, ਬਸ ਆਹ ਗੱਲਾਂ ਸਿੱਖਣ ਵਾਲੀਆਂ ਨੇ ਇਤਿਹਾਸ 'ਚ। ਜ਼ਿੰਦਗੀ 'ਚ ਕੈਸਾ ਵੀ ਸਮਾਂ ਹੋਵੇ, ਸਿਚੁਏਸ਼ਨ ਪੋਜੀਸ਼ਨ ਕਿੱਦਾਂ ਦੀ ਵੀ ਹੋਵੇ, ਪਰ ਪਾਤਸ਼ਾਹ ਕਹਿੰਦੇ ਸਿੱਖ ਆਪਣਾ ਨਿਤਨੇਮ ਸਾਂਭੀ ਰੱਖੇ, ਅਕਾਲ ਉਹਦੀ ਰੱਖਿਆ ਕਰਦਾ। ਹੁਣ ਗੜ੍ਹੀ ਜਾ ਕੇ ਸੰਧਿਆ ਦਾ ਸੋਦਰ ਦਾ ਦੀਵਾਨ ਚੌਂਕੀ ਸੋਦਰ ਦੀ ਪਾਤਸ਼ਾਹ ਨੇ ਸਜਾਈ ਹੈ। ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ। ਤੇ ਫਿਰ ਉੱਥੇ ਸਿੰਘਾਂ ਨੇ ਵੀ ਚੌਂਕੜੇ ਲਾ ਲਏ, ਕੁਝ ਕੁ ਆਪਣੀਆਂ ਪੋਜੀਸ਼ਨਾਂ ਤੇ ਹੋ ਗਏ, ਕੋਈ ਤੀਰ ਕਮਾਨ, ਕੋਈ ਰਾਈਫਲ ਵਾਲਾ, ਉਹ ਗੜ੍ਹੀ ਦੇ ਬੁਰਜਾਂ 'ਚ ਆਪੋ ਆਪਣੇ ਪਹਿਰੇ ਤੇ ਹੋ ਗਏ ਤੇ ਦਰਵਾਜ਼ਾ ਬੰਦ ਹੋ ਗਿਆ ਗੜ੍ਹੀ ਦਾ ਤੇ ਰਹਿਰਾਸ ਦਾ ਦਰਬਾਰ ਸਜ ਗਿਆ। ਖਾਣਾ ਕਈ ਵਕਤੋਂ ਸੇ ਮੁਯੱਸਰ ਨਾ ਥਾ ਆਇਆ, ਇਸ ਸ਼ਾਮ ਵੀ ਸ਼ੇਰੋਂ ਨੇ ਕੜਾਕਾ ਹੀ ਉਠਾਇਆ। ਕਿਹੜੀਆਂ ਸ਼ਾਮਾਂ, ਇੱਥੇ ਤਾਂ ਕਈ ਮਹੀਨੇ ਹੋ ਗਏ ਸੀ ਖਾਧੇ ਪੀਤੇ ਨੂੰ। ਖਾਣਾ ਕਈ ਵਕਤੋਂ ਸੇ ਮੁਯੱਸਰ ਨੇ ਨਾ ਥਾ ਆਇਆ। ਕਹਿੰਦੇ ਕਿਸੇ ਦੇ ਹੱਥ ਕਿਸੇ ਦੇ ਛਕਣ ਛਕਾਉਣ ਲਈ ਕੁਝ ਖਾਣਾ ਪੀਣਾ ਨਹੀਂ ਮਿਲਿਆ। ਕਈ ਮਹੀਨਿਆਂ ਤੋਂ ਹੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਤੋਂ, ਘੇਰੇ ਤੋਂ ਲੈ ਕੇ, ਤੇ ਰਾਹ 'ਚ ਕਿਹੜਾ ਉੱਥੇ ਕੋਈ ਲੰਗਰ ਲਾਇਆ ਸੀ, ਜੰਗ ਯੁੱਧ ਲੜਦੇ ਹੀ ਪਹੁੰਚ ਗਏ। ਇਸ ਸ਼ਾਮ ਵੀ ਸ਼ੇਰੋਂ ਨੇ ਕੜਾਕਾ ਹੀ ਉਠਾਇਆ। ਧੰਨ ਆ ਸਿੰਘੋ ਸ਼ਹੀਦੋ, ਤੁਹਾਨੂੰ ਸਦਾ ਹੀ ਨਮਸਕਾਰਾਂ। ਉਹ ਕੈਸਾ ਉਹਨਾਂ ਦਾ ਸਿੰਘਾਂ ਦਾ ਇੱਕ ਦੂਜੇ ਨਾਲ ਪਿਆਰ ਮੁਹੱਬਤ ਹੋਵੇਗਾ, ਇੱਕ ਦੂਜੇ ਲਈ ਅੱਗੇ ਹੋ ਕੇ ਲੜਦੇ ਮਰਦੇ ਨੇ। ਤੇ ਇਹਦੇ ਤੋਂ ਭਾਈ ਅਕਲ ਲੈਣ ਦੀ ਲੋੜ ਆ ਇਤਿਹਾਸ ਤੋਂ। ਉਹ ਸਿੰਘ ਸੀ ਨਾ ਜਿਹੜੇ, ਉਹ ਟੰਗਾਂ ਨਹੀਂ ਸੀ ਖਿੱਚਦੇ ਇੱਕ ਦੂਜੇ ਦੀਆਂ, ਚਿੱਕੜ ਨਹੀਂ ਸੀ ਸੁੱਟਦੇ ਇੱਕ ਦੂਜੇ ਤੇ, ਉਹਦੇ ਸ਼ਾਨਾਂ ਵਧਾਉਂਦੇ ਸੀ, ਸ਼ਾਨਾਂ। ਉਹ ਕਹਿੰਦੇ ਸੀ ਤੂੰ ਰਾਜ ਕਰੀਂ, ਮੈਂ ਤੇਰੀ ਜਗ੍ਹਾ ਤੇ ਸ਼ਹਾਦਤ ਪਾਊਂਗਾ। ਉਹ ਸਿੰਘ ਸੀ ਜਿਨ੍ਹਾਂ ਦਾ ਇਤਿਹਾਸ ਬਣਿਆ। ਪਾਤਸ਼ਾਹ ਐਡੇ ਮਿਹਰਬਾਨ ਗਰੀਬ ਨਵਾਜ, ਕਹਿੰਦੇ ਇਹ ਸ਼ਾਮ ਵੀ ਰਹਿਰਾਸ ਤਾਂ ਪੜ੍ਹ ਲਈ, ਪਰ ਕੜਾਕਾ ਹੀ ਉਠਾਇਆ, ਲੰਗਰ ਫਿਰ ਵੀ ਮਸਤ ਹੀ ਰਿਹਾ। ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾ ਕਰ, ਪਹਿਰਾ ਲਗੇ ਦੇਨੇ ਕਈ ਤਲਵਾਰ ਉਠਾ ਕਰ। ਜੀ ਪੋਸ਼ ਹੁੰਦੀ ਆ ਘੋੜੇ ਦੀ ਕਾਠੀ, ਤੇ ਉਹ ਵੀ ਸਰਸਾ 'ਚ ਧੋ ਕੇ ਲਿਆਂਦੀ ਆ ਗਿੱਲੀ। ਮੰਮੀ ਕੋਲੇ ਜਾ ਕੇ ਸੌਣਾ ਬਹੁਤ ਔਖਾ ਸੌਖਾ, ਪਰ ਜਦੋਂ ਉੱਤੋਂ ਮੀਂਹ ਪੈਂਦਾ ਹੋਵੇ ਤੇ ਥੱਲਿਓਂ ਗੋਡੇ ਗੋਡੇ ਪਾਣੀ ਹੋਵੇ ਤੇ ਘੋੜੇ ਦੀ ਕਾਠੀ ਵਸਾ ਕੇ ਸੌਣਾ ਭਾਈ, ਉਹ ਨਜ਼ਾਰਾ ਦਲ ਚ ਆ ਕੇ ਪਤਾ ਲੱਗਦਾ। ਇਸ ਕਰਕੇ ਇਹ ਚੀਜ਼ ਵੀ ਐਕਸਪੈਰੀਮੈਂਟ ਕਰਨਾ ਚਾਹੀਦਾ ਜ਼ਿੰਦਗੀ 'ਚ।
ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾ ਕਰ। ਘੋੜੇ ਦੀ ਕਾਠੀ ਦੇ ਕੰਬਲ ਲਾ ਲਏ, ਵਿਛਾ ਲਏ, ਕਾਠੀ ਦਾ ਹੀ ਸਰਾਣਾ ਲਾ ਲਿਆ ਤੇ ਦਸ ਮਿੰਟ ਮੀਰ ਢਮਕਾ ਵੀ ਲਾ ਲਿਆ ਉਹਨਾਂ ਸਰਦਾਰਾਂ ਨੇ। ਪਹਿਰਾ ਲੱਗੇ ਦੇਨੇ ਕਈ ਤਲਵਾਰ ਉਠਾ ਕਰ, ਤੇ ਕਈ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਤੁਸੀਂ ਆਰਾਮ ਕਰੋ, ਅਸੀਂ ਖੜੇ ਆ ਪਹਿਰੇ ਤੇ। ਉਹ ਸੀਗੇ ਬਾਬੇ ਮਦਨ ਸਿੰਘ, ਕੋਠਾ ਸਿੰਘ, ਜੀਵਨ ਸਿੰਘ ਵਰਗੇ, ਸੰਗਤ ਸਿੰਘ ਵਰਗੇ ਜੰਗੀ ਜਰਨੈਲ, ਰੰਗਰੇਟੇ ਗੁਰੂ ਕੇ ਬੇਟੇ, ਜਿਹੜੇ ਰਹਿੰਦੇ ਸਦਾ ਲਪੇਟੇ, ਬਾਦਸ਼ਾਹ ਦੀ ਹਿੱਕ ਦੇ ਵਾਲ ਬਣ ਕੇ ਰਹੇ ਨੇ। ਤਾਂ ਹੀ ਇਹ ਰਤਬੇ ਮਿਲਦੇ ਆ ਭਾਈ। ਕਹਿੰਦੇ ਅਸੀਂ ਪਹਿਰਾ ਦਿੰਦੇ ਆ, ਦਰਵਾਜ਼ੇ ਤੇ ਖੜ ਗਏ ਸਾਰੀ ਰਾਤ, ਉਹ ਵੀ ਨਾਲ ਹੀ ਸੀਗੇ, ਪਰ ਕਹਿੰਦੇ ਅਸੀਂ ਪਹਿਰੇ ਤੇ, ਆਰਾਮ ਕਰੋ। ਸਭ ਫੌਜ ਬਰਾਜ ਗਈ। ਪਹਿਰਾ ਲੱਗੇ ਦੇਨੇ ਕਈ ਤਲਵਾਰ ਉਠਾ ਕਰ, ਤਲਵਾਰਾਂ ਬੇਮਿਆਨ ਕਰਕੇ ਖੜ ਗਏ। ਗੋਬਿੰਦ ਵੀ ਸ਼ਬ ਬਾਸ਼ ਹੁਏ ਖੇਮਾ ਮੇ ਜਾ ਕਰ, ਦੇਖਾ ਤੋ ਵਹਾਂ ਬੈਠੇ ਹੈਂ ਗਰਦਨ ਕੋ ਝੁਕਾ ਕਰ। ਕਹਿੰਦੇ ਨਾ ਜਦੋਂ ਸਾਰੇ ਸਿੰਘ ਵੇਖ ਲਏ ਵੀ ਟਿਕ ਗਏ ਨੇ, ਆਰਾਮ ਕਰਦੇ ਨੇ, ਕਹਿੰਦੇ ਪਾਤਸ਼ਾਹ ਵੀ ਥੋੜਾ ਜਿਹਾ ਚਿਰ ਆਪਣੇ ਆਸਣ ਤੇ ਚਲੇ ਗਏ। ਸ਼ਬਬਾਸ਼ ਕਹਿੰਦੇ ਆ ਰਾਤ ਨੂੰ ਆਰਾਮ ਕਰਨ ਦਾ ਭਾਵ ਹੈ। ਖੇਮਾ ਮੇ ਜਾ ਕਰ, ਖੇਮਾ ਹੁੰਦਾ ਜਿਹੜਾ ਤੰਬੂ ਕਨਾਤ ਪਾਤਸ਼ਾਹ ਲਈ ਲਾਈ ਜਾਵੇ ਸਪੈਸ਼ਲ, ਉਹਨੂੰ ਖੇਮਾ ਕਹਿੰਦੇ। ਕਹਿੰਦੇ ਪਾਤਸ਼ਾਹ ਵੀ ਕੁਝ ਚਿਰ ਆਪਣੇ ਖੇਮੇ 'ਚ ਜਾ ਕੇ, ਆਦਿ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ, ਸਤਿਗੁਰ ਖੇਮਾ ਤਾਣਿਆ ਜੁਗ ਜੂਥ ਸਮਾਣੇ, ਅਨਭਉ ਨੇਜਾ ਨਾਮ ਟੇਕ ਜਿਤ ਭਗਤ ਅਘਾਣੇ। ਉਹ ਖੇਮੇ 'ਚ ਜਾ ਕੇ ਸਿੰਘਾਂ ਨੇ ਜਿਹੜਾ ਚਾਦਰਾਂ ਕਮਰ ਕਸੇ ਲਾ ਕੇ ਪਾਤਸ਼ਾਹ ਲਈ ਤਿਆਰ ਕਰਿਆ ਸੀ, ਪਾਤਸ਼ਾਹ ਵੀ ਦਸ ਮਿੰਟ ਉਹਦੇ 'ਚ ਬਹਿ ਗਏ ਜਾ। ਦੇਖਾ ਤੋ ਵਹਾਂ ਬੈਠੇ ਹੈਂ ਗਰਦਨ ਕੋ ਝੁਕਾ ਕਰ।